ਮੈਨੂੰ ਨਾ ਸੰਗ੍ਰਹਿਣੀ ਦੀ ਪ੍ਰੋਬਲਮ ਸੀ, ਬਾਰ ਬਾਰ ਟੋਇਲਟ ਜਾਣਾ, ਦਿਹਾੜੀ 'ਚ 5-6 ਵਾਰੀ। ਬਲੱਡ ਆਉਂਦਾ ਸੀ, ਰੇਸ਼ਾ ਆਉਂਦਾ ਸੀ। ਤਕਰੀਬਨ ਜੀ ਇਹਨੂੰ 6 ਸਾਲ ਹੋ ਗਏ।
6 ਸਾਲ?
ਹਾਂਜੀ।
6 ਸਾਲ ਦਾ ਤੁਸੀਂ ਕੀ ਟ੍ਰੀਟਮੈਂਟ ਲਿਆ ਆਪਣੇ ਕੋਲ ਆਉਣ ਤੋਂ ਪਹਿਲਾਂ?
ਪਹਿਲਾਂ ਹੀ ਮੈਂ ਅੰਗਰੇਜ਼ੀ ਦਵਾਈਆਂ ਖਾਧੀਆਂ ਨੇ, ਕੋਈ ਫਰਕ ਨਹੀਂ ਪਿਆ ਉਹਦੇ ਨਾਲ। ਮਾੜਾ ਜਿਹਾ ਫਰਕ ਪੈਂਦਾ ਸੀ, ਫੇਰ ਹੋ ਜਾਂਦਾ ਸੀ। ਬਹੁਤ ਜ਼ਿਆਦਾ ਹੀ ਦਿਹਾੜੀ 'ਚ ਮਤਲਬ 2-3 ਵਾਰੀ ਖਾਸਾ ਬਲੱਡ ਆ ਰਿਹਾ ਸੀ, ਰੇਸ਼ਾ ਆਉਂਦਾ ਸੀ।
ਓਕੇ ਓਕੇ, ਠੀਕ ਹੈ। ਤੇ ਸਿਹਤ ਕਿਵੇਂ ਸੀ ਤੁਹਾਡੀ ਉਸ ਵਕਤ?
ਜਦ ਤੱਕ ਬਹੁਤ ਵੀਕਨੈਸ ਮਹਿਸੂਸ ਹੁੰਦੀ ਸੀ।
ਜੀ, ਖਾਣ ਪੀਣ ਕਿਵੇਂ ਸੀ ਤੁਹਾਡਾ?
ਭੁੱਖ ਨਹੀਂ ਲੱਗਦੀ ਜੀ ਮੈਨੂੰ। ਹਾਂਜੀ।
ਪ੍ਰੈਜ਼ੈਂਟ ਟਾਈਮ ਕੀ ਸਿਚੁਏਸ਼ਨ ਆ ਤੁਹਾਡੀ?
ਮੈਨੂੰ ਬਹੁਤ ਫਰਕ ਪੈ ਰਿਹਾ ਜੀ, ਮਤਲਬ ਸਰੀਰ 'ਚ ਜਾਨ ਵੀ ਹੈ ਹੁਣ ਮੈਨੂੰ।
ਹੂੰ ਹੂੰ
ਤੇ ਟੋਇਲਟ 2 ਜਾਂ 3 ਵਾਰੀ ਜਾਂਦਾ ਹੁਣ ਮੈਂ ਜੀ।
ਠੀਕ ਹੈ। ਕੋਈ ਬਲੱਡ ਜਾਂ ਰੇਸ਼ਾ ਜਿਹੜਾ ਆ ਰਿਹਾ ਸੀ?
ਨਹੀਂ ਜੀ, ਹੁਣ ਨਹੀਂ ਆਉਂਦਾ ਜੀ ਬਲੱਡ ਰੇਸ਼ਾ।
ਓਕੇ, ਭੁੱਖ ਵਗੈਰਾ ਕਿਵੇਂ ਹੈ?
ਭੁੱਖ ਵੀ ਲੱਗਦੀ ਹੈ ਜੀ ਹੁਣ।
ਨੀਂਦ?
ਨੀਂਦ ਵੀ ਪ੍ਰੋਪਰ ਆਉਂਦੀ ਹੈ ਜੀ।
ਚੱਲਣ ਫਿਰਨ ਦੀ ਸ਼ਕਤੀ?
ਹਾਂਜੀ, ਹੁਣ ਵੀ ਹਾਂਜੀ, ਵਧੀਆ ਜੀ।
ਕੰਮ ਕਰ ਲੈਂਦੇ ਹੋ ਵਧੀਆ?
ਹੁਣ ਮੈਨੂੰ ਪੂਰਾ ਪ੍ਰੋਪਰ ਠੀਕ ਹੈ ਜੀ।
ਠੀਕ ਹੈ।
ਮਤਲਬ ਵੀ ਜੀ ਨੂੰ ਜਮਾ ਜੀ ਨਹੀਂ ਕਰਦੇ, ਪ੍ਰੋਬਲਮ ਐਸੀ ਹੈ ਜੀ ਮੈਨੂੰ ਜਦ ਮੈਂ ਉਰੇ ਆਇਆ ਸੀ। ਅਦਰਵਾਈਜ਼ ਹੁਣ ਮੈਨੂੰ ਐਵੇਂ ਲੱਗ ਰਿਹਾ ਵੀ ਹੁਣ ਪ੍ਰੋਪਰ ਠੀਕ ਹੈ ਮੈਂ ਹੁਣ।
ਹੁਣ ਖੁਸ਼ ਹੋ?
ਹਾਂਜੀ, ਵਧੀਆ ਜੀ।
ਚੱਲਣ ਫਿਰਨ ਨੂੰ ਵਧੀਆ ਜੀ ਕਰਦਾ?
ਹਾਂਜੀ, ਠੀਕ।
ਹੁਣ ਮਨ ਤੇ ਉਹ ਗੱਲ ਤਾਂ ਨਹੀਂ ਆਉਂਦੀ ਵੀ ਜੀ ਇਦਾਂ ਲੱਗਦਾ ਵੀ ਯਾਰ ਜ਼ਿੰਦਗੀ ਜੀ
ਨਹੀਂ, ਨਹੀਂ, ਪਹਿਲਾਂ ਤਾਂ ਹੀ ਬਸ ਮਾਨਸਿਕ ਉਹ ਹੋਰ ਤਰ੍ਹਾਂ ਹੋਏ ਪਿਆ ਸੀ ਵੀ ਬਸ ਚੱਲਣ ਫਿਰਨ ਬਸ ਬੈਠਾ ਰਹੇ ਘਰੇ।